ਫਲੈਗ ਆਫ ਕਰਨ ਵਾਸਤੇ ਮਾਰਚ ਪਾਸਟ ਤੋਂ
ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਖਬਰ ਚੌਵੀ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਲੁਧਿਆਣਾ ਦੇ ਕੁਮਾਰ ਮੰਡੀ ਚੌਂਕ ਦੇ ਵਿੱਚ ਖੜੇ ਹਾਂ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਔਰ ਆਮ ਆਦਮੀ ਪਾਰਟੀ ਸੁਪਰੀਮੋ ਕੇਜਰੀਵਾਲ ਜੋ ਇੱਥੋਂ ਜੋ ਨਸ਼ਿਆਂ ਦੇ ਵਿਰੁੱਧ ਜੋ ਮੁਹਿੰਮ ਚੱਲ ਰਹੀ ਹੈ, ਉਸ ਮੁਹਿੰਮ ਦੇ ਵਿੱਚ ਸਾਰੇ ਇੱਥੇ ਪੁੱਜੇ ਹੋਏ ਨੇ ਔਰ ਜਿਹਦੇ ਵਿੱਚ ਕਾਲਜਾਂ ਦੇ ਜੋ ਐਨਸੀਸੀ ਦੇ ਕੈਡਟ ਵੀ ਸਪੈਸ਼ਲ ਤੌਰ ਤੇ ਇੱਥੇ ਪਹੁੰਚੇ ਹੋਏ ਨੇ।
ਉਹਨਾਂ ਦਾ ਸਹਿਯੋਗ ਕਰਨਗੇ। ਉਹ ਸਾਡੀਆਂ ਸਮੁੱਚੀ ਟੀਮਾਂ, ਮੈਂ ਸਾਰਿਆਂ ਨੂੰ ਬੇਨਤੀ ਕਰਾਂਗਾ ਕਿ ਜਿਵੇਂ ਤੁਹਾਨੂੰ ਪਹਿਲਾਂ ਦੱਸਿਆ ਗਿਆ ਕਿ ਇਹ ਮਾਰਚ ਪਾਸਟ ਕੋਈ ਆਮ ਮਾਰਚ ਪਾਸਟ ਨਹੀਂ ਹੈ। ਇਸ ਮਾਰਚ ਪਾਸਟ ਨੇ ਅੱਜ ਪੂਰੇ ਸਮਾਜ ਦੇ ਵਿੱਚ, ਪੂਰੇ ਦੇਸ਼ ਦੇ ਵਿੱਚ ਇੱਕ ਸੱਦਾ ਦੇਣਾ ਹੈ ਕਿ ਪੰਜਾਬ, ਖਾਸ ਕਰਕੇ ਪੰਜਾਬੀਆਂ ਨੇ ਹੁਣ ਸਹੁੰ ਖਾ ਲਈ ਹੈ ਕਿ ਅਸੀਂ ਆਪਣੇ ਘਰਾਂ ਦੇ ਵਿੱਚੋਂ, ਆਪਣੇ ਮੁਹੱਲਿਆਂ ਦੇ ਵਿੱਚੋਂ, ਆਪਣੇ
ਉਹਨਾਂ ਨਾਲ ਅਸੀਂ ਗੱਲਬਾਤ ਦਾ ਸਿਲਸਿਲਾ ਜਾਰੀ ਰੱਖਦੇ ਹਾਂ। ਹਾਂਜੀ, ਨਮਸਕਾਰ।
ਸਭ ਤੋਂ ਪਹਿਲਾਂ ਮੈਂ ਪੰਜਾਬ ਪੰਜਾਬ ਖਬਰ ਚੌਵੀ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ।
ਪਿੰਡ ਦੇ ਵਿੱਚੋਂ ਤੇ ਆਪਣੇ ਸ਼ਹਿਰ ਅਤੇ ਪੰਜਾਬ ਦੇ ਵਿੱਚੋਂ ਨਸ਼ਿਆਂ ਦੀ ਹਾਲਾਤਾਂ ਤੱਕ ਉਹ ਅਸੀਂ ਖਤਮ ਕਰਾਂਗੇ।
ਤੁਸੀਂ ਅੱਜ ਇਸ ਮੁਹਿੰਮ ਦਾ ਹਿੱਸਾ ਬਣੇ ਹੋ, ਕੀ ਸੋਚ ਕੇ ਆਏ ਹੋ?
ਸੋ ਮੈਂ ਬੇਨਤੀ ਕਰਾਂਗਾ, ਜਿਹੜੇ ਵੈਨ ਵਾਲੇ ਬੱਚੇ ਨੇ, ਇਹ ਬੱਚੇ ਖੜੇ ਹੋ ਜਾਣਗੇ ਤੇ ਇਸ ਤੋਂ ਪਿੱਛੇ ਜਿਹੜਾ ਸਾਡਾ ਫਸਟ ਕਾਲਮ, ਫਸਟ ਕਾਲਮ ਸੀ ਤਿੰਨ ਸੌ ਬੱਚਿਆਂ ਦਾ, ਉਹ ਪਹਿਲਾਂ ਖੜੇ ਹੋਣਗੇ।
ਸਭ ਤੋਂ ਪਹਿਲਾਂ ਤਾਂ ਮੈਂ ਕਹਿਣਾ ਚਾਹੁੰਦਾ ਵਾਂ ਕਿ ਜਿਹੜੀ ਸਾਡੀ ਯੂਨੀਵਰਸਿਟੀ ਆ, ਸਿਟੀ ਯੂਨੀਵਰਸਿਟੀ, ਉਹਦੇ ਤੇ ਆਪਾਂ ਪੈਂਹਠ ਐਨਸੀਸੀ ਕੈਡਟ ਤੇ ਪੈਂਤੀ ਪਲੱਸ ਆਪਾਂ ਐਨਐਸਐਸ ਕੈਡਟ ਆਏ ਆ। ਇਹ ਜਿਹੜਾ ਮੁਹਿੰਮ ਚਲਾਇਆ ਵਾ ਪੰਜਾਬ ਸਰਕਾਰ ਨੇ, ਉਹਦੇ ਉਹਦੇ 'ਚ ਆਪਣਾ ਹਿੱਸਾ ਪਾਵੇਂ, ਤਾਂ ਕਿ ਜਿਹੜਾ ਪੰਜਾਬ ਦਾ ਆਪਾਂ ਦੇਖਦੇ ਹਾਂ, ਪੰਜਾਬ ਤੋਂ ਸਭ ਤੋਂ ਮੇਨ ਮੁੱਦਾ ਸਾਡੇ ਨਸ਼ਿਆਂ ਦਾ ਚੱਲ ਰਿਹਾ ਵਾ, ਤਾਂ ਜੋ ਆਪਾਂ ਆਪਣੀ ਸਿਟੀ ਯੂਨੀਵਰਸਿਟੀ ਨੂੰ ਰਿਪਰੈਜ਼ੈਂਟ ਕਰਦੇ ਹੋਏ ਪੰਜਾਬ ਇੱਥੇ ਆਏ ਆ ਕਿ ਤਾਂ ਜੋ ਨਸ਼ਿਆਂ ਦੇ ਜਿਹੜਾ ਆਪਾਂ ਜੜੋਂ ਖਤਮ ਕਰ ਸਕੀਏ।
ਪਹਿਲਾਂ ਵੈਨ ਵਾਲੇ ਬੱਚੇ ਚੱਲਣਗੇ, ਉਸ ਤੋਂ ਬਾਅਦ ਫਸਟ ਕਾਲਮ ਜਿਹੜਾ ਸਾਡਾ ਤਿੰਨ ਸੌ ਬੱਚਿਆਂ ਦਾ, ਪਹਿਲੀਆਂ ਛੇ ਲਾਈਨਾਂ ਉਹ ਬੱਚੇ ਖੜੇ ਹੋਣਗੇ। ਬਹੁਤ ਹੀ ਨਿਸ਼ਾਨੀਆਂ ਦੇ ਨਾਲ ਅਸੀਂ ਆਪਣੇ ਸ਼ਹਿਰ ਵਾਸੀਆਂ ਦੇ ਵਿੱਚ ਤੁਹਾਡੇ ਬੱਚਿਆਂ ਦੇ ਵਿੱਚ ਅਨੁਸ਼ਾਸਨ ਦੇਣਾ ਹੈਗਾ।
ਆਪਾਂ ਇਹ ਇਹਦੇ 'ਚ ਮੇਰਾ ਕੰਟਰੀਬਿਊਸ਼ਨ ਇਹ ਰਹੂਗਾ ਕਿ ਮੈਂ ਆਪਣੇ ਪਰਿਵਾਰ, ਮੇਰਾ ਦੋਸਤ, ਜਿੰਨਾ ਵੀ ਮੇਰਾ ਫਰੈਂਡ ਸਰਕਲ ਆ, ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਵਾਂ ਕਿ ਮਤਲਬ ਸਾਨੂੰ ਨਸ਼ਿਆਂ ਤੋਂ ਜ਼ਿਆਦਾ ਤੋਂ ਜ਼ਿਆਦਾ ਦੂਰ ਰਹਿਣਾ ਚਾਹੀਦਾ ਵਾ ਤੇ ਜਿੰਨੀ ਆਪਾਂ ਵਧੀਆ ਤੋਂ ਵਧੀਆ ਸੰਗਤ ਰਹਿ ਕੇ ਕਰਨਾ ਚਾਹੀਦਾ।
ਜਦੋਂ ਜਗ੍ਹਾ ਬਣ ਜਾਏਗਾ ਤੇ ਤੁਸੀਂ ਅੱਗੇ ਆਓਗੇ। ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਸ਼੍ਰੀ ਕੇਜਰੀਵਾਲ ਸਾਹਿਬ ਤੁਹਾਨੂੰ ਫਲੈਗ ਆਫ ਕਰਨਗੇ ਤੁਹਾਡਾ ਮਾਰਚ ਪਾਸਟ। ਪਹਿਲਾਂ ਤੁਸੀਂ ਇਹਨਾਂ ਤਿੰਨ ਸੌ ਬੱਚੇ ਜਾਣਗੇ, ਉਸ ਤੋਂ ਬਾਅਦ ਇਹ ਪੈਰਲਲ ਤਿੰਨ ਸੌ ਬੱਚੇ ਬੈਠੇ ਨੇ ਸੈਕੰਡ ਕਾਲਮ ਦੇ ਵਿੱਚ, ਉਹ ਉਹ ਬੱਚੇ ਚੱਲਣਗੇ ਜਦੋਂ ਇਹ ਇਹ ਪੂਰਾ ਕਾਨਫੀਡੈਂਸ ਹੈ।
ਜਿਵੇਂ ਦੇਖ ਰਹੇ ਹਾਂ ਕਿ ਅੱਜ ਦਾ ਜੋ ਯੂਥ ਹੈ, ਉਹ ਯੂਥ ਬਾਹਰ ਜਾਣ ਦੇ ਵਿੱਚ ਬੜਾ ਇੰਟਰਸਟ ਸ਼ੋ ਕਰ ਰਿਹਾ, ਤੇ ਕੀ ਇਹਦੇ ਵਿੱਚ ਸਰਕਾਰਾਂ ਦਾ ਤੁਸੀਂ ਰੁਖ ਕੀ ਦੇਖਦੇ ਹੋ?
ਮੈਂ ਮਾਈਕ ਤੇ ਇੱਥੇ ਅਨਾਉਂਸ ਕਰਾਂਗਾ ਜਦੋਂ ਇੱਕ ਪੂਰਾ ਕੰਟੀਨਜੈਂਟ ਚਲਾ ਜਾਏਗਾ, ਉਸ ਤੋਂ ਸੈਕੰਡ ਕੰਟੀਨਜੈਂਟ। ਸੋ ਸਾਰੇ ਬੱਚਿਆਂ ਨੂੰ ਬੇਨਤੀ ਹੈ ਕਿ ਪਹਿਲਾਂ ਢੋਲ ਵਾਲੇ ਜਿਹੜੇ ਬੈਂਡ ਵਾਲੇ ਬੱਚੇ ਨੇ, ਉਹ ਆ ਜਾਣ।
ਸਭ ਤੋਂ ਪਹਿਲਾਂ ਜੇ ਜੇ ਇਹਦੇ 'ਚ ਆਪਾਂ ਸਿੱਧਾ ਸਰਕਾਰ ਨੂੰ ਦੋਸ਼ ਦੇ ਦਈਏ ਤੇ ਸਰਕਾਰ ਦਾ ਵੀ ਚਲੋ ਆਪਾਂ ਮੰਨਦੇ ਹਾਂ ਕਿ ਸਰਕਾਰ ਨੇ ਜਿਹੜੇ ਅਨਇੰਪਲੋਇਮੈਂਟ ਕ੍ਰੀਏਟ ਕਰਤੀ, ਸਰਕਾਰ ਦੀ ਵੀ ਇੱਕ ਕਮੀ ਆ, but it is our responsibility and the responsibility of our parents ਕਿ how we are nurturing the children, ਕਿ ਆਪਾਂ ਉਹਨਾਂ ਨੂੰ ਸਮਝਾਈਏ ਕਿ ਬਾਹਰ ਜਾਣਾ ਇੱਕ ਵਿਕਲਪ ਨਹੀਂ ਹੈ। ਜਿੱਦਾਂ ਕਿ ਆਪਾਂ ਦੇਖ ਸਕਦੇ ਹਾਂ, ਪੰਜਾਬ ਦੇ ਜੇ ਪੰਜਾਬ ਦੇ ਤਿੰਨ ਚਾਰ ਮੁੱਖ ਮੁੱਦਿਆਂ ਦੀ ਗੱਲ ਕਰਦੇ ਹਾਂ, ਉਹਨਾਂ ਵਿੱਚੋਂ ਸਭ ਤੋਂ ਪਹਿਲਾਂ ਇੱਕ ਸਾਡਾ ਆ ਜਾਂਦਾ ਵਾ ਜਿਹੜਾ ਪੰਜਾਬ ਦੇ ਯੂਥ ਜਿਹੜਾ ਬਾਹਰ ਜਾ ਰਿਹਾ ਵਾ, ਜਿਹੜਾ ਸਾਡਾ ਪੰਜਾਬ ਦਾ ਪ੍ਰੋਡਕਟਿਵਿਟੀ ਯੂਥ ਆ, ਉਹ ਜਿਹੜਾ ਬਾਹਰ ਜਾ ਰਿਹਾ ਵਾ, ਤੇ ਦੂਜਾ ਆਪਾਂ ਨਸ਼ਿਆਂ ਦੇ ਖਿਲਾਫ ਅੱਜ ਇੱਥੇ ਰੈਲੀ ਕਰਨ ਆਏ ਆ। ਤੇ ਇਹੀ ਮੇਰਾ ਅੱਜ ਸੰਦੇਸ਼ ਆ ਕਿ ਆਪਾਂ ਇਹ ਦੋਨੋਂ ਇਸ਼ੂਆਂ ਨੂੰ ਮਤਲਬ ਕੋਰਿਲੇਟ ਕਰਦੇ ਹੋਏ, ਇਹਨਾਂ ਦੋਨਾਂ ਨੂੰ ਸਮਝਦੇ ਹੋਏ, ਪਹਿਲਾਂ ਤਾਂ ਨਸ਼ਿਆਂ ਤੋਂ ਦੂਰ ਰਹਿਣਾ ਵਾ ਤੇ ਸਰਕਾਰ ਨੂੰ ਇਹ ਦੇਣਾ ਚਾ- ਸਰਕਾਰ ਨੂੰ ਇਹ ਕਰਨਾ ਚਾਹੀਦਾ ਵਾ ਕਿ ਆਪਾਂ ਜ਼ਿਆਦਾ ਤੋਂ ਜ਼ਿਆਦਾ ਇੰਪਲੋਇਮੈਂਟ ਕ੍ਰੀਏਟ ਕਰੀਏ, ਤਾਂ ਜੋ ਸਾਡਾ ਪੰਜਾਬ ਦਾ ਯੂਥ ਆ, ਜਿਹੜਾ ਪ੍ਰੋਡਕਟਿਵਿਟੀ ਯੂਥ ਆ, ਯੂਥ ਆਪਾਂ ਕਹਿੰਦੇ ਆ, ਯੂਥ ਲਈ ਇੱਕ ਹੈਗਾ ਕਿ संघर्षों के साए में इतिहास हमारा बनता है, जिस ओर जवानी चलती है उस ओर जमाना चलता है। ਤੋ ਮੈਂ ਪੰਜਾਬ ਦੇ ਸਾਰੇ ਯੂਥ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਇੱਥੇ ਰਹਿ ਕੇ ਜਿਹੜਾ ਸਾਡਾ ਰੰਗਲਾ ਪੰਜਾਬ ਆ, ਆਪਾਂ ਰੰਗਲੇ ਪੰਜਾਬ ਨੂੰ ਜ਼ਿਆਦਾ ਤੋਂ ਜ਼ਿਆਦਾ ਉੱਪਰ ਲੈ ਕੇ ਜਾਈਏ ਤੇ ਬਾਹਰ ਜਾ ਕੇ ਦੂਜੇ ਕੰਟਰੀਆਂ ਦੀ ਉਹ ਅਨਇੰਪਲੋਇਮੈਂਟ ਨਾ ਬਣਾਈਏ, ਜ਼ਿਆਦਾ ਤੋਂ ਜ਼ਿਆਦਾ ਪੰਜਾਬ ਤੇ ਫੋਕਸ ਕਰੀਏ, ਤਾਂ ਜੋ ਸਾਡਾ ਪੰਜਾਬ ਆ ਮੁੱਖ ਦੁਬਾਰਾ ਰੰਗਲਾ ਪੰਜਾਬ ਬਣ ਸਕੇ।
ਬਹੁਤ ਵਧੀਆ ਇੱਕ ਮੈਸੇਜ ਜੋ ਕਿ ਐਨਸੀਸੀ ਦੇ ਕੈਡਟ ਵੱਲੋਂ ਦਿੱਤਾ ਗਿਆ ਕਿ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਵਿੱਚ ਜੋ ਯੂਥ ਹੈ, ਉਹਦਾ ਇੱਕ ਬਹੁਤ ਵੱਡਾ ਅਹਿਮ ਰੋਲ ਹੈ। ਧੰਨਵਾਦ।
ਵੱਖ-ਵੱਖ ਕਾਲਜਾਂ ਦੇ ਜੋ ਨੌਜਵਾਨ ਇੱਥੇ ਪਹੁੰਚੇ ਹੋਏ ਨੇ, ਜੋ ਇਸ ਸਰਕਾਰ ਦੀ ਮੁਹਿੰਮ ਚੱਲ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਇਸ ਦੇ ਚੱਲਦਿਆਂ ਜੋ ਕਾਲਜਾਂ ਦਾ ਯੂਥ ਹੈ, ਅਸੀਂ ਯੂਥ ਦੇ ਨਾਲ ਗੱਲ ਕਰਦੇ ਹਾਂ ਕਿ ਜਿਹੜਾ ਇੱਕ ਯੂਥ ਹੈ ਉਹੀ ਇੱਕ ਕਿਹਾ ਜਾਂਦਾ ਕਿ ਸਮਾਜ, ਦੇਸ਼ ਦੀ ਰੀੜ੍ਹ ਦੀ ਹੱਡੀ ਹੁੰਦਾ ਹੈ। ਔਰ ਗੱਲਬਾਤ ਕਰਦੇ ਹਾਂ ਜੀ। ਹਾਂਜੀ, ਕੀ ਨਾਮ ਤੁਹਾਡਾ?
Sir Harjot Singh ji, S C D government college Ludhiana.
ਤੁਸੀਂ ਅੱਜ ਇਸ ਜੋ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਹੈ, ਜੋ ਰੈਲੀ ਹੈ, ਉਹਦਾ ਇੱਕ ਹਿੱਸਾ ਬਣਨ ਆ ਰਹੇ ਹੋ, ਕੀ ਸੋਚ ਕੇ ਆਏ ਹੋ ਇਸ ਰੈਲੀ ਵਿੱਚ?
ਸਰ, ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਨ ਲਈ, ਜੋ ਕਿ ਇੱਕ ਸਮਾਜਿਕ ਬੁਰਾਈ ਬਣ ਚੁੱਕੀ ਆ, ਉਹਨੂੰ ਅਸੀਂ ਅੱਜ ਕ- ਅਹ ਭਗਵੰਤ ਮਾਨ ਜੀ ਨਾਲ ਮੋਢੇ ਨਾਲ ਮੋਢਾ ਜੋੜ ਕੇ ਅਸੀਂ ਇਸ ਨੂੰ ਕੰਮ ਨੂੰ ਅੰਜਾਮ ਦੇਣ ਲਈ ਆਏ ਆ ਤੇ ਅਸੀਂ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ, ਜੋ ਕਿ ਅੱਜ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਅ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਇੱਕ ਰੈਲੀ ਦਾ ਆਯੋਜਨ ਕੀਤਾ ਗਿਆ ਵਾ। ਉਹਦੇ ਵਿੱਚ ਜਿਹੜੀ ਨਸ਼ਾ ਇੱਕ ਸਮਾਜਿਕ ਬੁਰਾਈ ਬਣ ਚੁੱਕੀ ਆ, ਉਹਨੂੰ ਅਸੀਂ ਪੰਜਾਬ ਦੇ ਵਿੱਚ ਜੜ੍ਹੋਂ ਖਤਮ ਕਰਨ ਦੀ ਸਹੁੰ ਚੁੱਕੀ ਹੈ ਜੀ, ਤੇ ਅਸੀਂ ਜਲਦ ਹੀ ਪੰਜਾਬ ਦੇ ਵਿੱਚ ਨਸ਼ਾ ਖਤਮ ਕਰਾਂਗੇ। ਜਿਵੇਂ ਕਿ ਸਰਕਾਰ ਵੱਖ-ਵੱਖ ਸਮਿਆਂ ਤੇ ਰੈਲੀਆਂ ਜਾਂ ਹੋਰ ਪ੍ਰੋਗਰਾਮਾਂ ਦਾ ਆਯੋਜਨ ਕਰਦੀ ਰਹਿੰਦੀ ਆ, ਉਸੇ ਲੜੀ ਤਹਿਤ ਅੱਜ ਘੁਮਾਰ ਮੰਡੀ ਦੇ ਵਿੱਚ ਇਸ ਰੈਲੀ ਦਾ ਆਯੋਜਨ ਹੋਇਆ ਤੇ ਜਿਹਦੇ ਵਿੱਚ ਅਸੀਂ ਸ਼ਮੂਲੀਅਤ ਕੀਤੀ ਹੈ ਜੀ।
ਜੋ ਨਸ਼ਾ ਹੈ, ਨਸ਼ਾ ਪੰਜਾਬ 'ਚ ਵਧਣ ਦਾ ਕਾਰਨ ਕੀ ਹੈ, ਜਿਸ ਲਈ ਯੁੱਧ ਨਸ਼ਿਆਂ ਵਿਰੁੱਧ ਜੋ ਮੁਹਿੰਮ ਜਾਂ ਰੈਲੀਆਂ ਕੱਢਣੀਆਂ ਪੈ ਰਹੀਆਂ ਸਰਕਾਰਾਂ ਨੂੰ, ਇਹਦਾ ਕਾਰਨ ਕਿਸ ਨੂੰ ਸਮਝਦੇ ਹੋ?
ਇਹ ਸਭ ਤੋਂ ਪਹਿਲਾਂ ਤਾਂ ਸਾਡੀ ਜਿਹੜੀ ਆਮ ਜਨਰਲ ਪਬਲਿਕ ਹੈ, ਉਹਦੀ ਮੇਨਲੀ ਆਉਂਦੀ ਹੈ ਪ੍ਰੋਬਲਮ ਕਿ ਸਾਨੂੰ ਜਦੋਂ ਵੀ ਕੋਈ ਸਰਕਾਰ ਇੱਦਾਂ ਦਾ ਕਰਦੇ, ਸਾਨੂੰ ਸਾਥ ਦੇਣਾ ਚਾਹੀਦਾ। ਅਸੀਂ ਲੋਕ ਸਾਥ ਨਹੀਂ ਦਿੰਦੇ ਹੈਗੇ, ਬਲਕਿ ਸਰਕਾਰਾਂ ਨੂੰ ਹੀ ਗਲਤ ਕਹਿਣ ਲੱਗ ਜਾਂਦੇ ਹਾਂ, ਜੋ ਕਿ ਬਹੁਤ ਰੋਂਗ ਬਿਹੇਵੀਅਰ ਹੈ ਸਾਡਾ। ਸਾਨੂੰ ਸਰਕਾਰ ਦੇ ਪ੍ਰ- ਪ੍ਰਤੀ ਮਤਲਬ ਕਿ ਆਪਣਾ ਐਟੀਟਿਊਡ ਪੋਜ਼ੀਟਿਵ ਰੱਖਣਾ ਚਾਹੀਦਾ ਵਾ, ਰੋਂਗ ਪੋਜ਼ੀਟਿਵ ਰੋਂਗ ਮਤਲਬ ਕਿ ਸਾਈਡ ਨਹੀਂ ਜਾਣਾ ਚਾਹੀਦਾ। ਸ- ਅ, ਹਰੇਕ ਚੀਜ਼ ਦੇ ਪ੍ਰੋਸ ਐਂਡ ਕੌਨਸ ਹੁੰਦੇ ਨੇਗੇ ਅਤੇ ਇਹਦੇ ਵੀ ਪ੍ਰੋਸ ਐਂਡ ਕੌਨਸ ਨੇਗੇ। ਅਸੀਂ ਹਲੇ ਪ੍ਰੋਸ ਦੀ ਗੱਲ ਕਰਾਂਗੇ ਇਹਦੇ ਵਿੱਚ।
ਹਾਂਜੀ, ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੁਹਿੰਮ ਸਰਕਾਰਾਂ ਚਲਾ ਰਹੀ ਹੈ, ਇਹਦਾ ਕਾਰਨ ਕੀ ਹੈ? ਨਸ਼ਾ ਪੰਜਾਬ ਦੇ ਵਿੱਚ ਇੰਨਾ ਜ਼ਿਆਦਾ ਵਧਿਆ, ਕਿਸ ਨੂੰ ਮੁੱਖ ਕਾਰਨ ਸਮਝਦੇ?
ਇਸ ਦਾ ਸਭ ਤੋਂ ਮੁੱਖ ਕਾਰਨ ਮੈਨੂੰ ਤਾਂ ਇਹੀ ਲੱਗਦਾ ਕਿ ਜਿਵੇਂ ਬਾਰਡਰ ਪਾਰ ਆ ਪਾਕਿਸਤਾਨ ਤੇ ਅਫਗਾਨਿਸਤਾਨ ਤੋਂ ਜਿਸ ਤਰ੍ਹਾਂ ਨਸ਼ਾ ਆ ਰਿਹਾ ਹੈ, ਆਏ ਦਿਨ ਆਪਾਂ ਖਬਰਾਂ 'ਚ ਸੁਣਦੇ ਹਾਂ, ਆਏ ਦਿਨ ਆਪਾਂ ਖਬਰਾਂ 'ਚ ਸੁਣਦੇ ਹਾਂ ਕਿ ਕਿਸ ਤਰੀਕੇ ਨਾਲ ਬਾਰਡਰ ਪਾਰ ਡਰੋਨ ਦੇ ਰਾਹੀਂ ਜਾਂ ਅਲੱਗ-ਅਲੱਗ ਤਰੀਕਿਆਂ ਨਾਲ ਨਸ਼ਾ ਤਸਕਰ ਨਸਕਰ ਨਸ਼ੇ ਦਾ ਕਰ ਰਹੇ ਹੈ।
ਜੋ ਫਾਰਮੇਸ਼ਨ ਤੁਹਾਨੂੰ ਦੱਸੀ ਸੀ, ਉਸੇ ਫਾਰਮੇਸ਼ਨ 'ਚ ਆਪਾਂ ਥੋੜਾ ਹਲਕਾ ਆਪਾਂ ਜਿੱਥੇ ਤੱਕ ਤੁਹਾਨੂੰ ਐਂਡਿੰਗ ਪੁਆਇੰਟ ਦੱਸਿਆ, ਉੱਥੇ ਤੱਕ ਇਸੇ ਫਾਰਮੇਸ਼ਨ 'ਚ ਹੀ ਜਾਣਾ ਆਪਾਂ।
ਇਹਦਾ ਕਿਤੇ ਨਾ ਕਿਤੇ ਸਾਜ਼ਿਸ਼ ਹੈ ਕਿ ਕਿਤੇ ਨਾ ਕਿਤੇ ਪੰਜਾਬ ਜੋ ਬਾਰਡਰ ਏਰੀਆ ਹੈ, ਬਾਰਡਰ ਸਟੇਟ ਹੈ, ਖਾਸ ਕਰ ਖਾਸ ਕਰ ਪੰਜਾਬ ਨੂੰ ਟਾਰਗੇਟ ਕੀਤਾ ਜਾ ਰਿਹਾ ਤਾਂ ਕਿ ਪੰਜਾਬ ਨੂੰ ਇੱਕ ਪੁਆਇੰਟ ਬਣਾਇਆ ਜਾਵੇ।
ਕਿਸੇ ਤਰ੍ਹਾਂ ਦੀ ਕੋਈ ਟਿਕ ਟੈਕ ਉਹ ਨਹੀਂ ਕਰਨੀ, ਕਿਉਂਕਿ ਆਪਾਂ ਬਹੁਤ ਵਧੀਆ ਇੱਕ ਮੈਸੇਜ ਦੇ ਰਹੇ ਹਾਂ ਸਮਾਜ ਨੂੰ। ਜੋ ਮੈਸੇਜ ਅਨੁਸ਼ਾਸਨ ਦੇ ਨਾਲ ਹੀ ਦਿੱਤਾ ਜਾ ਸਕਦਾ ਹੈ ਅਤੇ ਗੰਭੀਰਤਾ ਦੇ ਨਾਲ ਹੀ ਦਿੱਤਾ ਜਾ ਸਕਦਾ ਹੈ।
ਜਿਵੇਂ ਸੈਪਰੇਟਿਸਟ ਮੂਵਮੈਂਟ ਪੰਜਾਬ ਦੇ ਅੰਦਰ ਬਹੁਤ ਸਾਰੇ ਚੱਲ ਰਹੀ ਹੈ, ਤੇ ਪੰਜਾਬ ਦੇ ਤੇ ਕਿਤੇ ਨਾ ਕਿਤੇ ਇੱਕ ਅਹਿਮ ਰੋਲ ਪੈਦਾ ਕਰੇਗਾ ਜੇਕਰ ਪੰਜਾਬ 'ਚ ਨਸ਼ਾ ਵਧਾਇਆ ਜਾਵੇ। ਤੇ ਇਹ ਇਹੀ ਸਭ ਤੋਂ ਮੁੱਖ ਰੀਜਨ ਹੈ ਤਾਂ ਕਿ ਆਏ ਦਿਨ ਦੇਖਦੇ ਹਾਂ ਕਿ ਬੀ ਐਸ ਐਫ ਕਦੀ ਤਰ੍ਹਾਂ ਤਰ੍ਹਾਂ ਦੇ ਨਸ਼ੇ ਪਕੜੇ ਜਾਂਦੇ ਆ ਆਏ ਦਿਨ।
ਹਾਂਜੀ, ਉਸ ਤੋਂ ਬਾਅਦ ਪੁਲਿਸ ਬੈਂਡ, ਐਨਐਸਐਸ।
ਤੋ ਇਹ ਸਭ ਤੋਂ ਵੱਡਾ ਰੀਜ਼ਨ ਹੈ ਜੋ ਖਾਸ ਕਰ ਰੀਜ਼ਨ ਅਫਗਾਨਿਸਤਾਨ ਦੇ ਰਸਤੇ ਜਾਂ ਪਾਕਿਸਤਾਨ ਦੇ ਰਸਤੇ ਭਾਰਤ ਵਿੱਚ ਆ ਰਿਹਾ ਨਸ਼ਾ, ਤੇ ਇਸੇ ਕਰਕੇ ਹੁਣ ਪੰਜਾਬ ਨਸ਼ਾ ਕੈਪੀਟਲ ਬਣ ਚੁੱਕਾ ਹੈ।
ਹਾਂਜੀ, ਚਲੋ ਜੀ,
ਨਸ਼ਾ ਕਿਸ ਤਰ੍ਹਾਂ ਰੋਕਿਆ ਜਾ ਸਕਦਾ ਹੈ, ਕੀ ਵਿਚਾਰ?
ਤੇ ਨਸ਼ਾ ਰੋਕੋ, ਸਭ ਤੋਂ ਪਹਿਲਾਂ ਯੂਥ ਨੂੰ ਅਵੇਅਰ ਕਰੋ।
ਚਲੋ ਜੀ।
ਜੇ ਯੂਥ ਅਵੇਅਰ ਹੋਊਗਾ ਨਾ, ਤਾਂ ਫਿਰ ਸਾਡੇ ਨਸ਼ਾ ਨੂੰ ਰੋਕਿਆ ਜਾ ਸਕਦਾ। ਜਿੱਦਾਂ ਕਿ ਅੱਜ ਸਾਡੇ ਸਰਕਾਰ, ਮੁੱਖ ਮੰਤਰੀ ਸਾਹਿਬ ਅੱਜ ਯੂਥ ਨੂੰ ਅਵੇਅਰ ਕਰ ਰਹੇ ਨੇ, ਆ ਯੁਵਾ ਨੂੰ ਅਵੇਅਰ ਕਰਕੇ ਹੀ ਆਪਾਂ ਨਸ਼ਾ ਨੂੰ ਰੋਕ ਸਕਦੇ ਹਾਂ।
ਸਾਨੂੰ ਬਹੁਤ ਵਧੀਆ ਲੱਗਿਆ, ਅੱਜ ਮੁੱਖ ਮੰਤਰੀ ਸਾਹਿਬ ਨੇ ਸਾਨੂੰ ਇੱਦਾਂ ਆਯੋਜਿਤ ਕੀਤਾ ਬਹੁਤ।
ਹਾਂਜੀ, ਜੋ ਅੱਜ ਤੁਸੀਂ ਇਸ ਰੈਲੀ ਦਾ ਹਿੱਸਾ ਬਣੇ ਹੋ, ਇਸ ਰੈਲੀ ਦਾ ਹਿੱਸਾ ਬਣ ਕੇ ਅੱਜ ਤੁਸੀਂ ਇੱਥੋਂ ਕੀ ਮੈਸੇਜ ਲੈ ਕੇ ਕੀ ਜਾ ਰਹੇ ਹੋ, ਸਿੱਖਿਆ ਕੀ ਲੈ ਕੇ ਜਾ ਰਹੇ ਹੋ?
ਸਿੱਖਿਆ ਇਹ ਲੈ ਕੇ ਜਾ ਰਹੇ ਵੀ ਨਸ਼ਾ ਨਹੀਂ ਕਰਨਾ ਚਾਹੀਦਾ। ਅਸੀਂ ਨਸ਼ਾ ਕਰਕੇ ਆਪਣਾ ਘਰ ਪਰਿਵਾਰ ਸਭ ਕੁਝ ਬਰਬਾਦ ਕਰ ਰਹੇ ਹਾਂ, ਤਾਂ ਕਿ ਜਿਹੜੇ ਜਿਹੜੇ ਦੂਜੇ ਨੌਜਵਾਨ ਨਸ਼ਾ ਕਰ ਰਹੇ ਉਹਨਾਂ ਨੂੰ ਵੀ ਰੋਕਣਾ ਵਾ।
ਸੋ ਜੋ ਵੀ ਇੱਥੇ ਨੌਜਵਾਨ ਇੱਥੇ ਖੜੇ ਨੇ, ਇਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੀਆਂ ਜੋ ਨੀਤੀਆਂ ਨੇ, ਸਿਰਫ ਉਹਨੂੰ ਹੀ ਦੋਸ਼ੀ ਨਹੀਂ ਠਹਿਰਾਇਆ ਜਾ ਸਕਦਾ। ਇਹਦੇ ਵਿੱਚ ਸਮਾਜ ਦਾ ਇੱਕ ਬਹੁਤ ਵੱਡਾ ਜੋ ਅਹਿਮ ਰੋਲ ਹੈ, ਉਹਦੇ ਵਿੱਚ ਯੂਥ ਨੂੰ ਵੱਧ ਤੋਂ ਵੱਧ ਅੱਗੇ ਆਉਣ ਦੀ ਲੋੜ ਹੈ। ਤੁਸੀਂ ਵੇਖ ਰਹੇ ਹੋ ਪੰਜਾਬ ਖ਼ਬਰ ਚੌਵੀ। ਧੰਨਵਾਦ।